ਥਾਣਾ ਨੂਰਮਹਿਲ ਅਧੀਨ ਪੈਂਦੇ ਪਿੰਡ ਪਾਸਲਾ ਦੇ ਸ਼ਮਸ਼ਾਨ ਘਾਟ ਵਿਖੇ ਅੱਜ ਤੜਕੇ ਇੱਕ ਦਰੱਖਤ ਨਾਲ ਲਟਕਦੀ ਹੋਈ ਲਾਸ਼ ਬਰਾਮਦ ਹੋਈ। ਮ੍ਰਿਤਕ ਦੀ ਪਹਿਚਾਣ ਸੁਖਵਿੰਦਰਪਾਲ ਪੁੱਤਰ ਤਰਸੇਮ ਲਾਲ ਵਾਸੀ ਪਿੰਡ ਪਾਸਲਾ ਵਜੋਂ ਹੋਈ ਹੈ। ਮੌਕੇ ਤੇ ਪਹੁੰਚੇ SHO Nurmahal Barinderpal Singh ਨੇ ਦੱਸਿਆ ਕਿ ਮ੍ਰਿਤਕ ਦੇ ਪਰਸ ਵਿੱਚੋਂ ਇੱਕ ਸੁਸਾਈਡ ਨੋਟ ਬਰਾਮਦ ਹੋਇਆ ਹੈ, ਜਿਸ ਵਿੱਚ ਉਸਨੇ ਆਤਮ ਹੱਤਿਆ ਕਰਨ ਬਾਰੇ ਲਿਖਿਆ ਹੋਇਆ ਹੈ। SHO ਨੇ ਦੱਸਿਆ ਕਿ ਮ੍ਰਿਤਕ ਸੁਖਵਿੰਦਰਪਾਲ ਪੁੱਤਰ ਤਰਸੇਮ ਲਾਲ ਦੀ ਉਮਰ ਕਰੀਬ 50 ਸਾਲ ਹੈ ਅਤੇ ਉਹ ਆਪਣੇ ਪਰਿਵਾਰ ਨਾਲ ਪਿੰਡ ਬਹਿਰਾਮ ਵਿਖੇ ਪਿਛਲੇ 20 ਸਾਲ ਤੋਂ ਰਹਿੰਦਾ ਸੀ। ਉਸ ਦੀ ਪਤਨੀ ਦਾ ਨਾਮ ਸੁਖਦੇਵ ਰਾਣੀ ਹੈ ਅਤੇ ਤਿੰਨ ਬੱਚੇ ਹਨ। ਉਹ ਲੁਧਿਆਣਾ ਵਿਖੇ ਆਟੋ ਚਲਾਉਣ ਦਾ ਕੰਮ ਕਰਦਾ ਸੀ। ਉਨ੍ਹਾਂ ਕਿਹਾ ਕਿ ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉਧਰ ਪਿੰਡ ਵਾਸੀ ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਨਜ਼ਰ ਨਹੀਂ ਆਏ। ਪਿੰਡ ਵਾਸੀਆਂ ਨੇ ਕਿਹਾ ਕਿ ਜਿਸ ਦਰੱਖਤ ਨਾਲ ਲਾਸ਼ ਲਟਕ ਰਹੀ ਸੀ, ਉਹ ਬਹੁਤ ਹੀ ਪਤਲਾ ਹੈ ਅਤੇ ਜੋ ਸੁਸਾਈਡ ਨੋਟ ਪੁਲਿਸ ਨੂੰ ਦੱਸ ਰਹੀ ਹੈ, ਉਹ ਉਹਨਾਂ ਨੇ ਪਰਿਵਾਰ ਨੂੰ ਨਹੀਂ ਦਿਖਾਇਆ ਗਿਆ ਅਤੇ ਇਹ ਕਤਲ ਦਾ ਮਾਮਲਾ ਹੋ ਸਕਦਾ ਹੈ। ਪਿੰਡ ਵਾਸੀ ਇਸ ਗੱਲੋਂ ਵੀ ਖਫਾ ਨਜ਼ਰ ਆਏ ਕਿ ਮ੍ਰਿਤਕ ਦੇ ਪਰਿਵਾਰਕ ਮੈਂਬਰ ਜੋ ਪਿੰਡ ਬਹਿਰਾਮ ਨੇੜੇ ਫਗਵਾੜਾ ਤੋਂ ਆ ਰਹੇ ਸਨ, ਉਹਨਾਂ ਨੂੰ ਲਾਸ਼ ਨਹੀਂ ਦਿਖਾਈ ਗਈ ਅਤੇ ਜਦੋਂ ਦੂਜੇ ਪਾਸੇ ਉਹਦੇ ਪਿਤਾ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਮੇਰੇ ਪੁੱਤ ਦਾ ਸੁਸਾਈਡ ਨਹੀਂ ਹੈ, ਇਹ ਕਤਲ ਕੀਤਾ ਹੋਇਆ ਲੱਗ ਰਿਹਾ ਹੈ। ਤੇ ਉਹਨਾਂ ਨੇ ਦੱਸਿਆ ਕਿ ਨਾ ਕੋਈ ਮੌਕੇ ਦੀ CCTV footage check ਕੀਤੀ ਗਈ ਹੈ ਅਤੇ ਨਾ ਹੀ ਕੋਈ ਵੀ ਬਣਦੀ ਕਾਰਵਾਈ ਸੁਚੱਜੇ ਢੰਗ ਨਾਲ ਕਰ ਰਹੇ ਹਨ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨੂੰ ਬੇਨਤੀ ਕੀਤੀ ਹੈ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ। ਇੱਥੇ ਇਹ ਵੀ ਜ਼ਿਕਰਯੋਗ ਗੱਲ ਇਹ ਹੈ, ਨਗਰ ਨਿਵਾਸੀ ਅਤੇ ਪੱਤਰਕਾਰ ਮੌਜੂਦ ਹੋਣ ਦੇ ਬਾਵਜੂਦ ਵੀ ਜਦੋਂ ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ ਗਈ ਤਾਂ ਪੁਲਿਸ ਕਰੀਬ 2 ਘੰਟੇ ਬਾਅਦ ਪਹੁੰਚੀ। ਪਾਸਲਾ ਤੋਂ ਪਵਨ ਭਨੋਟ ਦੀ ਖਾਸ ਰਿਪੋਰਟ।
ਪਰਿਵਾਰਕ ਮੈਂਬਰ
ਪਰਿਵਾਰ ਹੈਗਾ, ਉਹਦੇ ਮੰਮੀ ਆ, ਡੈਡੀ ਆ, ਉਹਦੇ ਭਰਾ ਭਰਜਾਈ ਸਾਰੇ ਹੈਗੇ ਆ।
ਮੰਮੀ ਹੈਗੇ ਇੱਥੇ ਕੋਲ ਖੜੇ?
ਮੇਰੇ ਖਿਆਲ ਘਰ ਚਲੇ ਗਏ ਆ। ਬੋਡੀ ਉਹਨਾਂ ਦੇ ਪਰਿਵਾਰ ਨੂੰ ਦੇਖਣ ਨਹੀਂ ਦਿੱਤੀ ਕਿਸੇ ਨੂੰ।
ਮੈਡਮ ਜੀ, ਇੱਕ ਗੱਲ ਪੁੱਛਣਾ ਹੈ, ਜਿਹੜਾ ਇੱਕ ਪੇਪਰ ਤੁਸੀਂ ਦੱਸ ਰਹੇ ਆ ਕਿ ਜਿਹੜਾ ਪੇਪਰ ਤੇ ਲਿਖਿਆ ਕਿ ਸੁਸਾਈਡ ਉਹਨੇ ਖੁਦ ਕੀਤਾ, ਕਿ ਮੈਂ ਦੁਖੀ ਸੀਗਾ, ਕਿ ਮੇਰਾ ਪਰਿਵਾਰ ਮੇਰੇ ਤੋਂ ਦੁਖੀ ਸੀਗਾ, ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ, ਉਹਨੂੰ ਕਿਸ ਨਜ਼ਰ ਨਾਲ ਦੇਖਦੇ ਪਏ?
ਭਾਜੀ, ਪਰਚੇ ਦਾ ਹੁਣ ਦੇਖੋ, ਇੱਕ ਦੇਖੋ, ਐਡੇ ਛੋਟੇ ਜਿਹੇ ਦਰਖਤ ਦੇ ਨਾਲ ਟੰਗਿਆ ਗਿਆ। 6 ਫੁੱਟ ਦਾ ਜਵਾਨ, ਜਦੋਂ ਉਹਨੇ ਸੁਸਾਈਡ ਕਰਨਾ ਆ, ਉਹ ਦਰਖਤ ਜਿਹੜਾ ਲਿਫਣਾ ਚਾਹੀਦਾ ਨਾ, ਉਹ ਕਿਉਂ ਨਹੀਂ ਲਿਫਿਆ? ਉਹਨੂੰ ਕੁਝ ਨਹੀਂ ਹੋਇਆ, ਉਹਦੇ ਗਲੇ ਤੇ ਬਿਲਕੁਲ ਨਿਸ਼ਾਨ ਵੀ ਹੈ ਨਹੀਂਗਾ। ਫੇਰ ਬੰਦਾ ਕਿੱਦਾਂ ਪਰਚੀ ਪਾ ਕੇ ਲਿਖ ਲੂਗਾ ਕਿ ਮੈਂ ਆਪਣੇ ਖੁਦ ਆਪ ਸੁਸਾਈਡ ਕੀਤਾ ਆ?
ਫੇਰ ਥੱਲੇ ਲੱਤਾਂ ਮਾਰਦਾ ਆ, ਥੱਲੇ ਕੁਛ ਨਾ ਕੁਛ ਹੁੰਦਾ ਹੀ ਆ, ਦੇਖ ਜਾ ਲਈ ਹੋਈ ਆ।
ਸਾਨੂੰ ਇਨਸਾਫ ਚਾਹੀਦਾ ਆ। ਅੱਜ ਇਹਨਾਂ ਦੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਦੇ ਨਾਲ ਹੋਊਗਾ। ਸਾਨੂੰ ਇਨਸਾਫ ਚਾਹੀਦਾ ਆ।
ਜਿਹੜੀ ਮ੍ਰਿਤਕ ਦੀ ਲਾਸ਼ ਹੈ, ਉਹ ਕਿੱਥੇ ਲੈ ਗਏ ਇਸ ਟਾਈਮ?
ਉਹ ਮੇਰੇ ਕੇ ਫਿਲੌਰ ਲੈ ਗਏ ਆ ਹੁਣ।
ਪ੍ਰਸ਼ਾਸਨ ਤੋਂ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਹੀ, ਸਾਨੂੰ ਇਨਸਾਫ ਚਾਹੀਦਾ ਆ। ਜਿਨ੍ਹਾਂ ਨੇ ਇਹ ਕੰਮ ਕੀਤਾ ਆ, ਉਹ ਕਾਤਲ ਫੜੇ ਜਾਣ। ਹੋਰ ਅਸੀਂ ਕੀ ਚਾਹੁੰਦੇ? ਹੋਰ ਅਸੀਂ ਕੁਛ ਨਹੀਂ ਚਾਹੁੰਦੇ।
ਇੱਕ ਇੱਕ ਤੁਸੀਂ ਦੱਸ ਰਹੇ ਆ ਕਿ ਸੀਸੀ ਫੁਟੇਜ ਵਗੈਰਾ ਪੁਲਿਸ ਨੂੰ ਅਸੀਂ ਕਿਹਾ ਕਿ ਚੈੱਕ ਕਰੋ, ਉਹਨਾਂ ਨੇ ਮੌਕਾ ਚੈੱਕ ਕੀਤਾ?
ਹਜੇ ਕੁਛ ਨਹੀਂ ਕੀਤਾ ਉਹਨਾਂ ਨੇ। ਉਹ ਚਲੇ ਗਏ, ਬੋਡੀ ਲੈ ਕੇ ਚਲੇ ਗਏ, ਕਿਸੇ ਨੇ ਕੁਛ ਨਹੀਂ ਚੈੱਕ ਕੀਤਾ।
ਮੌਕੇ ਤੇ ਮੈਂ ਤਾਂ ਹੁਣ ਭਰਾਵਾ ਆਈ ਆ। ਸਾਨੂੰ ਤਾਂ ਇਹ ਪਤਾ ਲੱਗਾ ਵੀ ਮੁੰਡਾ ਮਾਰ ਕੇ ਬਹੂ ਉੱਥੇ ਟੰਗਿਆ ਆ, ਹਨਾ। ਅੱਜ ਪੈਂਚ ਸਰਪੰਚ ਪਿੰਡ ਸਾਰੇ ਕਹਿੰਦੇ ਸੀ, ਉਹ ਮੰਨੇ ਨਹੀਂ, ਉਹ ਨਹੀਂ ਮੰਨੇ।
ਨਹੀਂ, ਨਹੀਂ, ਸਾਰੇ ਇਕੱਠੇ।
ਜਿਹੜਾ ਇੱਕ ਤੁਸੀਂ ਮੈਡਮ ਮਾਤਾ ਜੀ ਦੱਸ ਰਹੇ ਆ ਕਿ ਪਰਚੇ ਦੇ ਉੱਤੇ ਲਿਖਿਆ ਸੀਗਾ ਕਿ ਉਹਨੇ ਸੁਸਾਈਡ ਆਪ ਕੀਤਾ, ਉਹਦੇ ਬਾਰੇ ਤੁਸੀਂ ਕੀ, ਉਹਦੇ ਬਾਰੇ?
ਉਹ ਵੀ ਲੈ ਗਏ।
ਮੁੰਡਾ ਮਾਰ ਕੇ ਟੰਗਿਆ।
ਕਿਸੇ ਨੇ ਨਹੀਂ ਦਿਖਾਲੇ। ਬਰਾਮ ਮੁੰਡਾ ਰਹਿੰਦਾ, ਉਹਦੇ ਸਹੁਰੇ ਬਰਾਮ ਆ ਇੱਥੇ।
ਉਹ ਆਪੇ ਮਾਰ ਕੇ ਟੰਗ ਕੇ ਚਲ ਗਏ। ਆਪਣੇ ਖਾ ਲਿਆ ਮੁੰਡੇ ਨੇ।
ਉਹਦੇ ਉੱਥੇ ਲੈ ਕੇ
ਉਹਦੇ ਸਹੁਰੇ ਨੂੰ ਆਉਣ ਦਿੰਦੇ, ਉਹਦੇ ਸਹੁਰੇ ਨੂੰ ਆਉਣ ਦਿੰਦੇ, ਫੇਰ ਬੋਡੀ ਚੱਕਣੀ ਸੀ।
ਸਹੁਰਿਆਂ ਨੇ ਤਾਂ ਮਿਲਣਾ ਹੀ ਨਹੀਂ ਦਿੱਤਾ ਵਿਚਾਰਿਆਂ ਨੂੰ।
ਉਹ ਤਾਂ ਜੇ ਆਪਣੇ ਬੰਦੇ
ਮੇਰਾ ਲੜਕਾ ਜੀ, ਵੱਡਾ ਲੜਕਾ ਆ।
ਕੀ ਨਾਮ ਹੈ ਤੁਹਾਡਾ? ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਨਾਮ ਤਰਸੇਮ ਲਾਲ ਆ ਤੇ ਪਿੰਡ ਪਾਸਲਾ ਆ। ਤੇ ਲੜਕੇ ਦਾ ਨਾਂ ਜਿਹੜਾ ਸੀ ਉਹ ਸੁਖਵਿੰਦਰ ਪਾਲ ਆ ਉਹਦਾ ਨਾਂ, ਜਿਹਦੀ ਮੌਤ ਹੋਈ ਆ।
ਤੁਹਾਨੂੰ ਕਿਸ ਟਾਈਮ ਪਤਾ ਲੱਗਾ ਜੀ?
ਸਾਨੂੰ ਸਵੇਰੇ 6 ਵਜੇ ਪਤਾ ਲੱਗਾ ਜੀ। ਦੂਸਰੇ ਬੰਦੇ ਨੇ ਆਣ ਕੇ ਸਾਨੂੰ ਇਹ ਦੱਸਿਆ ਕਿ ਵੀ ਤੁਹਾਡਾ ਮੁੰਡਾ ਲੱਗਦਾ ਸਾਨੂੰ ਵੀ ਤੁਹਾਡਾ ਮੁੰਡਾ ਉੱਥੇ ਦਰੱਖਤ ਨਾਲ ਟੰਗਿਆ ਆ। ਤੇ ਅਸੀਂ ਇਹ ਜਾ ਕੇ ਦੇਖਿਆ, ਫਿਰ ਉਹ ਸਹੀ ਗੱਲ ਨਿਕਲੀ।
ਤੇ ਲੜਕਾ ਤੁਹਾਡਾ ਇਹ ਤੁਹਾਡੇ ਕੋਲ ਰਹਿੰਦਾ ਸੀਗਾ ਕਿ ਕਿੱਥੇ ਰਹਿੰਦਾ ਸੀ?
ਸਹੁਰੇ ਰਹਿੰਦਾ ਸੀ ਸਾਡਾ ਲੜਕਾ।
ਕਿੰਨੇ ਟਾਈਮ ਤੋਂ ਰਹਿੰਦਾ ਸੀ?
ਪਰਿਵਾਰ ਸਹੁਰੇ ਰਹਿੰਦਾ ਸੀ ਤੇ ਕੰਮ ਇਹ ਲੁਧਿਆਣੇ ਕਰਦਾ ਸੀ, ਆਟੋ ਚਲਾਉਂਦਾ ਸੀ ਉੱਥੇ। ਬੱਚੇ ਉਹਦਾ ਪਰਿਵਾਰ ਜਿਹੜਾ ਉਹ ਬਰਾਮ ਰਹਿੰਦਾ ਸੀ, ਬਰਾਮ ਆਉਂਦਾ ਜਾਂਦਾ ਸੀ ਉਹਨਾਂ ਦੇ ਨਾਲ।
ਕਿੰਨੇ ਬੱਚੇ ਸੀ ਉਹਨਾਂ ਦੇ?
ਤਿੰਨ ਬੱਚੇ, ਦੋ ਮੁੰਡੇ, ਇੱਕ ਗੁੱਡੀ।
ਇੱਕ ਉਹਦੇ ਜੇਬ ਦੇ ਵਿੱਚੋਂ ਕਹਿ ਰਹੇ ਆ ਕਿ ਪੇਪਰ ਨਿਕਲਿਆ, ਤੇ ਉਹ ਪੇਪਰ ਬਾਰੇ ਤੁਹਾਡਾ ਕੀ ਕਹਿਣਾ ਹੈ ਜੀ? ਜਿਹੜਾ ਇੱਕ ਪੇਪਰ ਉਹਦੇ ਜੇਬ ਦੇ ਵਿੱਚੋਂ ਨਿਕਲਿਆ, ਪੁਲਿਸ ਮੁਲਾਜ਼ਮ ਦੱਸ ਰਿਹਾ।
ਪੇਪਰ ਸਾਨੂੰ ਜਾ ਕੇ ਪੂਰਾ ਪੜ੍ਹ ਕੇ ਤਾਂ ਸੁਣਾਇਆ ਨਹੀਂ ਹੈ। ਦੋ ਕੁ ਲਾਈਨਾਂ ਲਿਖੀਆਂ ਬਈ ਇਹਦਾ ਪੇਪਰ ਆ ਬਈ ਆਪ ਲਿਖ ਕੇ ਪਾਇਆ ਆ, ਪਰ ਉਹਦੇ ਤੇ ਸਾਈਨ ਹੈ ਨਹੀਂ ਸੀ ਮੁੰਡੇ ਦੇ।
ਮਤਲਬ ਕੋਈ ਪੱਕਾ ਪ੍ਰੂਫ ਹੈ ਨਹੀਂ ਗਾ।
ਜੇ ਤੁਹਾਨੂੰ ਜਦੋਂ ਤੁਸੀਂ ਉਹ ਆਪਣੇ ਬੇਟੇ ਨੂੰ ਦੇਖਿਆ ਤਾਂ ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਕਿ ਇਹ ਸੁਸਾਈਡ ਕੀਤਾ ਆ ਜਾਂ ਕਿਸੇ ਨੇ ਕੁੱਟ ਮਾਰ ਕੇ ਇਦਾਂ ਟੰਗਿਆ?
ਇਹ ਦੇਖਿਆ, ਦੇਖਣ 'ਚ ਸਾਨੂੰ ਆਇਆ ਵੀ ਮਾਰ ਕੇ ਇੱਥੇ ਟੰਗ ਲਿਆ।
ਪੁਲਿਸ ਮੌਕੇ ਤੇ ਆਈ ਸੀ, ਪ੍ਰਸ਼ਾਸਨ?
ਮੌਕਾ ਦੇਖ ਕੇ ਗਈ ਆ।
ਤੇ ਸੀਸੀ ਫੁਟੇਜ ਵਗੈਰਾ ਚੈੱਕ ਕੀਤੀਆਂ ਜੀ?
ਹਾਂਜੀ।
ਕੈਮਰੇ ਵਗੈਰਾ ਚੈੱਕ ਕੀਤੇ ਆ ਜੀ?
ਕੈਮਰੇ ਚੈੱਕ ਨਹੀਂ ਕੀਤੇ, ਜਿੱਥੇ ਕੈਮਰਾ ਲੱਗਾ ਮੁੰਡਾ ਇੱਥੇ ਹੈ ਨਹੀਂ, ਉਹ ਗਿਆ ਦਿੱਲੀ ਨੂੰ, ਉਹਦੇ ਆਏ ਤੇ ਉਹ ਕਹਿੰਦੇ ਅਸੀਂ ਕਰਾ ਦੇਵਾਂਗੇ।
ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਆ?
ਅਸੀਂ ਇਹ ਮੰਗ ਕਰਦੇ ਕਿ ਜੋ ਇਨਸਾਫ ਆ ਜਿਹੜੀ ਆ, ਉਹ ਮਤਲਬ ਉਹਦੀ ਇਨਸਾਫ ਸਾਨੂੰ ਤਾਂ ਮਿਲਣਾ ਚਾਹੀਦਾ ਵਾ। ਤੇ ਜਿਹੜੀ ਕਾਰਵਾਈ ਕੀਤੀ ਆ, ਨਜਾਇਜ਼ ਹੋਇਆ ਸਾਡੇ ਨਾਲ, ਤੇ ਉਹ ਮਤਲਬ ਕਾਰਵਾਈ ਕੀਤੀ ਜਾਵੇ ਜਿਹੜੀ ਇਹ ਬੰਦੇ ਨੇ ਕੀਤਾ ਆ, ਉਹਨੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਜਿਹੜੀ ਇਹ ਚਾਂਸ ਕੀਤਾ ਆ।
ਮ੍ਰਿਤਕ ਦੀ ਡੈੱਡ ਬੋਡੀ ਨੂੰ ਕਿੱਥੇ ਲੈ ਕੇ ਗਏ ਆ?
ਉਹ ਫਿਲੌਰ ਕਹਿੰਦੇ ਆ ਜੀ।
ਪੋਸਟਮਾਰਟਮ ਵਗੈਰਾ ਨਹੀਂ?
ਤੇ ਉਹਦਾ ਜਿਹੜਾ ਸੰਸਕਾਰ ਹੈ ਉਹ ਕਿੱਥੇ ਕੀਤਾ ਜਾਵੇਗਾ ਜੀ?
ਸੰਸਕਾਰ ਦੇਖੋ ਜੀ, ਉਹ ਤਾਂ ਹੁਣ
ਪੱਟ ਤੇ ਲਿਖਿਆ ਸੀ ਵੀ ਪਾਸ ਲਈ ਕੀਤਾ ਜਾਵੇ। ਪੱਟ ਦੇ ਵਿੱਚ ਲਿਖਿਆ ਸੀਗਾ ਵੀ ਪਾਸ ਲਈ ਕੀਤਾ ਜਾਵੇ। ਹਾਂਜੀ।
ਇਹ ਜਿਹੜਾ ਪਿੰਡ ਪਾਸਲਾ ਹੈ ਜੀ, ਪਿੰਡ ਪਾਸਲੇ ਦੇ ਵਿੱਚ ਸਾਨੂੰ ਇਤਲਾਹ ਮਿਲੀ ਸੀਗੀ ਵੀ ਇੱਥੇ ਇੱਕ ਸ਼ਮਸ਼ਾਨ ਘਾਟ ਦੇ ਵਿੱਚ ਇੱਕ ਜਿਹੜੀ ਹੈ ਡੈੱਡ ਬੋਡੀ ਆ ਉਹ ਲਟਕ ਰਹੀ ਆ। ਅਸੀਂ ਮੌਕੇ ਤੇ ਪਹੁੰਚੇ ਆ, ਮੌਕੇ ਤੇ ਜਿਹੜੀ ਆ ਬਾਡੀ ਦੀ ਵੀ ਜਾਂਚ ਕੀਤੀ ਹੈ ਤੇ ਬਾਡੀ ਜਿਹੜਾ ਡੈੱਡ ਬੋਡੀ ਜਿਹਦੀ ਹੈਗੀ ਉਹ ਸੁਖਵਿੰਦਰਪਾਲ ਆ, ਠੀਕ ਹੈ ਜੀ, ਸਨ ਆਫ ਤਰਸੇਮ ਲਾਲ, ਉਮਰ ਕਰੀਬ ਉਹਦੀ 50 ਸਾਲ ਆ। ਉਹ ਆਟੋ ਚਲਾਉਣ ਦਾ ਕੰਮ ਕਰਦਾ ਸੀਗਾ। ਇੱਥੇ ਆ ਕੇ ਜਦੋਂ ਅਸੀਂ ਵੈਰੀਫਾਈ ਕੀਤਾ, ਉਹਦੀ ਜਿਹੜਾ ਹੈ ਜੇਬ ਦੇ ਵਿੱਚੋਂ ਸੁਸਾਈਡ ਨੋਟ ਵੀ ਮਿਲਿਆ, ਜਿੱਥੋਂ ਸਾਫ਼ ਪਤਾ ਲੱਗਿਆ ਵੀ ਇਹਨੇ ਸੁਸਾਈਡ ਕੀਤਾ ਹੈ। ਤੇ ਹੁਣ ਅਗਲੇਰੀ ਕਾਰਵਾਈ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਜਿਹੜਾ ਤਾਲਮੇਲ ਕਰਕੇ ਉਹਨਾਂ ਨੂੰ ਬੁਲਾਇਆ ਆ, ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ ਤੇ ਪ੍ਰੋਸੀਡ ਕਰਾਂਗੇ।
ਸਰ ਦੇਖ ਹਾਂਜੀ, ਕਰ ਕਰੋ।
ਇਹ ਪਤਾ ਲੱਗਾ ਕਿ ਇਹ ਪਿੰਡ 'ਚ ਨਹੀਂ ਰਹਿੰਦਾ ਸੀ ਕਾਫੀ ਸਮੇਂ ਤੋਂ, ਇਹ ਆਪਣੇ ਸਹੁਰੇ ਪਰਿਵਾਰ ਰਹਿੰਦਾ ਸੀਗਾ।
ਇਹਦਾ ਸਹੁਰਾ ਜਿਹੜਾ ਪਰਿਵਾਰ ਆ ਬਹਿਰਾਮ ਆ, ਤੇ ਇਹ ਜਿਹੜਾ ਆ ਆਟੋ ਚਲਾਉਂਦਾ ਲੁਧਿਆਣੇ, ਤੇ ਇੱਥੇ ਇਹਦਾ ਜੱਦੀ ਪਿੰਡ ਇਹਦਾ ਪਾਸਲਾ ਹੀ।
ਸਰ, ਦੇਖਣ ਯੋਗ ਗੱਲ ਇਹ ਹੈ ਕਿ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ, ਫਿਰ ਵੀ ਪੁਲਿਸ 2 ਘੰਟੇ ਬਾਅਦ ਆਈ ਹੈ।
ਬਿਲਕੁਲ ਨਹੀਂ ਜੀ, ਪੁਲਿਸ ਨਾਲ ਦੀ ਨਾਲ ਮੌਕੇ ਤੇ ਪਹੁੰਚ ਗਈ।